ਆ ਤੁਹਾਡੇ ਨਾਲ ਇੱਕ ਤਸਵੀਰ ਸਾਂਝੀ ਕਰਨ ਲੱਗੇ ਆ ਕਿ ਲੁਟੇਰਿਆਂ ਦੇ ਹੌਸਲੇ ਇੰਨੇ ਕੁ ਬੁਲੰਦ ਨੇ ਕਿ ਇੱਕ ਬਜ਼ੁਰਗ ਔਰਤ ਨੂੰ ਵੀ ਨਹੀਂ ਬਖਸ਼ਿਆ। ਹਾਲਾਂਕਿ ਬਜ਼ੁਰਗ ਔਰਤ ਬੈਂਕ ਦੇ ਵਿੱਚੋਂ ਕਰੀਬ ਸੱਤਰ ਹਜ਼ਾਰ ਰੁਪਇਆ ਕਢਵਾ ਕੇ ਆਪਣੇ ਘਰ ਜਾ ਰਹੀ ਸੀ ਤਾਂ ਪਿੱਛੋਂ ਟਰੇਸ ਕਰਦੇ ਲੁਟੇਰਿਆਂ ਨੇ ਉਸ ਦਾ ਪਰਸ ਖੋਹ ਲਿਆ। ਹਾਲਾਂਕਿ ਰੋਂਦੀ ਕੁਰਲਾਉਂਦੀ ਉਸ ਬਜ਼ੁਰਗ ਔਰਤ ਨੇ ਬਿਆਨ ਦਿੱਤੇ ਨੇ, ਜਾਣਕਾਰੀ ਸਾਂਝੀ ਕੀਤੀ ਆ, ਪਰ ਲੁਟੇਰਿਆਂ ਨੂੰ ਬਿਲਕੁਲ ਵੀ ਸ਼ਰਮ ਨਹੀਂ ਆਈ ਕਿ ਉਸ ਬਜ਼ੁਰਗ ਔਰਤ ਨੇ ਕਿਸ ਤਰੀਕੇ ਨਾਲ ਇਹ ਪੈਸੇ ਜੋੜੇ ਹੋਣਗੇ, ਕਿੱਥੋਂ ਪੈਸੇ ਲਿਆਂਦੇ ਹੋਣਗੇ। ਹੋ ਸਕਦਾ ਹੈ ਉਸ ਦੇ ਘਰੇ ਇੰਨੀ ਕੁ ਜ਼ਿਆਦਾ ਜ਼ਰੂਰਤ ਹੋਵੇ ਕਿ ਉਸ ਪੈਸੇ ਦੇ ਨਾਲ ਹੀ ਉਸ ਦਾ ਘਰ ਚੱਲਦਾ ਹੋਵੇ, ਪਰ ਦੂਜੇ ਪਾਸੇ ਲੁਟੇਰਿਆਂ ਨੂੰ ਇਹਨਾਂ ਚੀਜ਼ਾਂ ਨਾਲ ਕੋਈ ਵੀ ਫਰਕ ਨਹੀਂ ਪੈਂਦਾ। ਦੂਜੇ ਪਾਸੇ ਇਹ ਘਟਨਾ ਜਿਹੜੀ ਆ ਇਹ ਫਿਰੋਜ਼ਪੁਰ ਜ਼ਿਲ੍ਹੇ ਦੇ ਹਲਕਾ ਜੀਰਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਹਾਲਾਂਕਿ ਮੌਕੇ ਤੇ ਪੁਲਿਸ ਪਹੁੰਚ ਕੇ ਲੱਗੇ ਸੀਸੀਟੀਵੀ ਕੈਮਰੇ ਖੰਗਾਲ ਰਹੀ ਹੈ। ਹਾਲਾਂਕਿ ਸੀਸੀਟੀਵੀ ਦੇ ਵਿੱਚ ਵੀ ਤਸਵੀਰਾਂ ਕੈਦ ਹੋਈਆਂ ਨੇ, ਅਗਰ ਪੁਲਿਸ ਚਾਹਵੇ ਤਾਂ ਇਹਨਾਂ ਲੁਟੇਰਿਆਂ ਨੂੰ ਟਰੇਸ ਕਰ ਸਕਦੀ ਹੈ। ਪਰ ਦੂਜੇ ਪਾਸੇ ਜਿਸ ਮਹਿਲਾ ਦੇ ਸੱਤਰ ਹਜ਼ਾਰ ਤੋਂ ਉੱਪਰ ਰੁਪਏ ਜਿਹੜੇ ਆ ਉਹ ਲੁੱਟ ਕਰਕੇ ਉਹ ਚੋਰ ਲੈ ਗਏ ਨੇ, ਉਸ ਦਾ ਬੁਰਾ ਹਾਲ ਹੈ। ਹਾਲਾਂਕਿ ਉਹ ਰੋ ਰੋ ਕੇ ਆਪਣੀ ਕਹਾਣੀ ਦੱਸਦੀ ਨਜ਼ਰ ਆ ਰਹੀ ਆ, ਪਰ ਦੂਜੇ ਪਾਸੇ ਪੁਲਿਸ ਇਹ ਗੱਲ ਕਹਿੰਦੀ ਨਜ਼ਰ ਆ ਰਹੀ ਆ ਕਿ ਬਹੁਤ ਜਲਦ ਅਸੀਂ ਇਹਨਾਂ ਲੁਟੇਰਿਆਂ ਨੂੰ ਟਰੇਸ ਕਰ ਲਵਾਂਗੇ। ਕਮੈਂਟ ਸੈਕਸ਼ਨ ਦੇ ਵਿੱਚ ਤੁਸੀਂ ਵੀ ਆਪਣੀ ਰਾਏ ਲਿਖੋ ਔਰ ਤੁਹਾਨੂੰ ਸੁਣਾਉਣੇ ਆ ਉਸ ਬਜ਼ੁਰਗ ਬਜ਼ੁਰਗ ਔਰਤ ਨੇ ਰੋ ਰੋ ਕੇ ਆਪਣੀ ਕਹਾਣੀ ਕਿਵੇਂ ਬਿਆਨ ਕੀਤੀ ਆ।
ਵੀਰ ਜੀ, ਜੋ ਅੱਜ ਲੁੱਟ ਹੋਈ ਹੈ, ਉਹ ਕੀ ਮਾਮਲਾ ਹੈਗਾ ਸਾਰਾ ਦੱਸੋ।
ਉਹ ਬਾਈ ਜੀ, ਦੋ ਬੀਬੀਆਂ ਸੀ, ਮੇਰੇ ਚਾਚੇ ਲੱਗਦੇ ਆ, ਇੱਕ ਵੀ ਅਮਰਜੀਤ ਕੌਰ ਤੇ ਇੱਕ ਨਾਲ ਉਹਨਾਂ ਦੀ ਭੈਣ ਸੀ। ਉਹ ਅੱਜ ਪੰਜਾਬ ਨੈਸ਼ਨਲ ਬੈਂਕ 'ਚ ਆਏ ਇੱਥੋਂ ਪੈਸੇ ਕਢਾਉਣ। ਵੀਹ ਹਜ਼ਾਰ ਰੁਪਏ ਉਹਨਾਂ ਦੇ ਕੋਲੇ ਸੀ ਪਹਿਲਾਂ ਤੇ ਤਿਹੱਤਰ ਹਜ਼ਾਰ ਰੁਪਏ ਉਹਨਾਂ ਨੇ ਇੱਥੋਂ ਕਢਾਇਆ ਤੇ ਉਸ ਤੋਂ ਬਾਅਦ ਇੱਥੇ ਹੀ ਉਹਨਾਂ ਦਾ ਕੋਈ ਬੰਦੇ ਅੰਦਰ ਬੈਠੇ ਰਹਿੰਦੇ ਆ, ਆਮ ਆਮ ਹੀ ਅਕਸਰ ਹੀ ਵੇਖਿਆ ਲੁੱਟਾਂ ਖਸੁੱਟਾਂ ਇੱਥੇ ਹੁੰਦੀਆਂ ਰਹਿੰਦੀਆਂ ਵਾ। ਤੇ ਉਹ ਉੱਥੋਂ ਪੈਸੇ ਕਢਾ ਕੇ ਜਦੋਂ ਗਏ ਆ ਤੇ ਉਹ ਪਿੱਛਾ ਕਰਦੇ ਰਹੇ ਪਿੱਛੋਂ ਹੌਲੀ ਹੌਲੀ, ਤੇ ਉਸ ਤੋਂ ਬਾਅਦ ਉਹ ਸ਼ੇਰਾਂ ਵਾਲੇ ਚੌਂਕ ਤੋਂ ਬਾਅਦ ਘੁਮਿਆਰਾਂ ਵਾਲੇ ਚੌਂਕ ਦੇ ਕੋਲੇ ਜਾ ਕੇ ਉੱਥੇ ਉਹਨਾਂ ਨੇ ਉਹਨਾਂ ਨੂੰ ਪਰਸ ਖੋਹ ਲਿਆ ਤੇ ਆਟੋ ਦੇ ਵਿੱਚ ਜਾ ਰਹੇ ਸੀ ਇਹ, ਤੇ ਉੱਥੇ ਹੀ ਡਿੱਗ ਪਏ ਚਾਚੀ ਜੀ ਉੱਥੇ ਹੀ। ਤੇ ਉਹ ਅੱਜ ਤਾਂ ਗਨੀਮਤ ਸੀ ਕਿ ਪਿੱਛੇ ਕੋਈ ਚੀਜ਼ ਨਹੀਂ ਆ ਰਹੀ ਸੀ, ਨਹੀਂ ਤਾਂ ਉਹਨਾਂ ਦੇ ਉੱਪਰ ਚੜ੍ਹ ਜਾਣੀ ਸੀ। ਤੇ ਉੱਥੋਂ ਹੀ ਉਹਨਾਂ ਕੋਲੋਂ ਪਰਸ ਖੋਹ ਕੇ ਤੇ ਉਹ ਫਰਾਰ ਹੋ ਗਏ ਆ। ਬੁਲਟ ਤੇ ਹੀ ਦੋ ਜਣੇ, ਮੂੰਹ ਬੱਧੇ ਸੀ ਉਹਨਾਂ ਦੇ।
ਤੇ ਜਾਣਕਾਰੀ ਕੋਈ ਪੁਲਿਸ ਨੂੰ ਦਿੱਤੀ ਇਸ ਬਾਰੇ?
ਹਾਂਜੀ, ਪੁਲਿਸ ਨੇ ਇਸ ਸੰਬੰਧ ਜਾਣਕਾਰੀ ਦਿੱਤੀ ਹੈ ਜੀ ਤੇ ਬਾਕੀ ਸੀਸੀਟੀਵੀ ਦੀ ਹੁਣ ਫੁਟੇਜ ਅਸੀਂ ਟਰੈਕ ਕਰ ਰਹੇ ਹਾਂ। ਇੱਥੋਂ ਪੰਜਾਬ ਨੈਸ਼ਨਲ ਬੈਂਕ ਤੋਂ ਲੈ ਕੇ ਤੇ ਸ਼ੇਰਾਂ ਚੌਂਕ ਤੱਕ ਕਢਾਈ ਆ, ਉਹ ਤੋਂ ਅੱਗੇ ਉਹ ਫਿਰੋਜ਼ਪੁਰ ਰੋਡ ਵਾਲੀ ਸਾਈਡ ਨੂੰ ਗਏ ਆ।
ਸਰ, ਜੋ ਇੱਕ ਲੇਡੀਜ਼ ਤੋਂ ਅੱਜ ਪੈਸੇ ਖੋਹੇ ਗਏ ਆ, ਕੀ ਕਹਿਣਾ ਚਾਹੋਗੇ ਇਸ ਬਾਰੇ, ਕੀ ਕਿੱਦਾਂ ਦੀ ਭਾਲ ਹੋ ਰਹੀ ਹੈ?
ਅੱਜ ਇੱਕ ਲੇਡੀ ਸੀ ਇੱਥੇ ਸਾਡੇ ਅਹ, ਜੀਰੇ ਹਲਕੇ ਦੇ ਅਹ, ਬਰਨਾਲੇ ਪਿੰਡ ਦੀ। ਉਹਨਾਂ ਨੇ ਤਿਹੱਤਰ ਹਜ਼ਾਰ ਰੁਪਏ ਇੱਥੋਂ ਪੰਜਾਬ ਪੀਐਨਬੀ ਬੈਂਕ ਚੋਂ ਕਢਵਾਇਆ ਸੀਗਾ। ਉਹ ਜੋ ਲੈ ਕੇ ਆਟੋ ਤੇ ਜਾ ਰਹੇ ਸੀਗੇ ਤੇ ਦੋ ਅਹ, ਆਦਮੀ ਸੀ ਬੁਲਟ ਮੋਟਰਸਾਈਕਲ ਤੇ, ਉਹਨਾਂ ਨੇ ਉਹਦੇ ਜਿਹੜਾ ਪੈਸੇ ਵਾਲਾ ਲਿਫਾਫਾ ਸੀ ਖੋਲ੍ਹਿਆ, ਉਹ ਦੋਨੋਂ ਆਦਮੀਆਂ ਦੀ ਫੋਟੋ ਬਿਲਕੁਲ ਕਲੀਅਰ ਸਾਡੇ ਬੈਂਕ ਦੇ ਕੈਮਰਿਆਂ 'ਚ ਆ ਗਈ ਹੈ ਤੇ ਜਲਦੀ ਤੋਂ ਜਲਦੀ ਅਸੀਂ ਇਹਨਾਂ ਨੂੰ ਅਰੈਸਟ ਕਰਾਂਗੇ।
ਸਰ, ਕੋਈ ਇਹਦੇ ਵਿੱਚ ਸੁਰਾਗ ਲੱਗਿਆ ਹੈ ਜਾਂ ਇੱਕ ਲੱਖ ਰੁਪਏ ਅਮਾਉਂਟ ਦੱਸੀ ਜਾ ਰਹੀ ਹੈ?
ਨਹੀਂ, ਤਿਹੱਤਰ ਹਜ਼ਾਰ ਰੁਪਏ ਬੈਂਕ ਚੋਂ ਵਿਡਰਾਅ ਹੋਇਆ, ਕੁਝ ਪੈਸੇ ਵੀਹ ਹਜ਼ਾਰ ਰੁਪਏ ਉਹਨਾਂ ਕੋਲ ਪਹਿਲਾਂ ਸੀਗੇ। ਹਾਂ, ਤੇ ਉਹ ਬੰਦੇ ਬਿਲਕੁਲ ਜਦੋਂ ਇੰਟਰ ਹੋਏ ਆ ਬੈਂਕ ਦੇ ਵਿੱਚ, ਬਿਨਾਂ ਮਤਲਬ ਤੋਂ ਵੀਹ ਮਿੰਟ ਬੈ- ਬੈਠਾ ਰਿਹਾ, ਬੈਂਕ ਦੇ ਬਾਹਰ ਆ ਰਹੇ ਆ, ਬਿਲਕੁਲ ਅ, ਬੁਲਟ ਮੋਟਰਸਾਈਕਲ ਤੇ ਉਹਨਾਂ ਦੀ ਫੋਟੋ ਬਿਲਕੁਲ ਸਾਫ਼ ਆ। ਤੇ ਅਸੀਂ ਅੱਗੇ ਵੀ ਹੋਰ ਕੈਮਰੇ ਚੈੱਕ ਕਰ ਰਹੇ ਹਾਂ, ਉਹਨਾਂ ਨੂੰ ਜਲਦੀ ਅਰੈਸਟ ਕਰਾਂਗੇ।